ਆ ਪ੍ਰਾਹੁਣੇ ਦੂਜੇ ਤੀਜੇ ਦਿਨ ਰੋਜ਼ ਹੀ ਆ ਜਾਂਦੇ ਆ, ਮੇਰੇ ਤੋਂ ਨੀ ਰੋਟੀਆਂ ਰੂਟੀਆਂ ਪੱਕਦੀਆਂ।
ਕੋਈ ਨਹੀਂ ਨਿੱਕੀ, ਅੱਜ ਮੈਂ ਇਹੋ ਜਿਹੀ ਸਕੀਮ ਲਾਵਾਂਗਾ, ਫੇਰ ਨਹੀਂ ਕਦੀ ਆਉਣਗੇ।
ਭਗਤਾ ਓਦਾਂ ਬੰਦਾ ਚੰਗਾ ਹੈ, ਖਾਣ ਪੀਣ ਨੂੰ ਕੋਈ ਕਮੀ ਨਹੀਂ।
ਮੈਂ ਕਿਹਾ ਲਾਗੋਂ ਦੀ ਲੰਘਦੇ ਲੰਘਦੇ ਮਿਲ ਜਾਂਦੇ ਆ, ਐਵੇਂ ਗੁੱਸਾ ਜਿਹਾ ਕਰਨਗੇ।
ਸੇਵਾ ਵਾਹਵਾ ਕਰਦੇ ਆ।
ਸਤਿ ਸ੍ਰੀ ਅਕਾਲ ਜੀ।
ਭਗਤਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਬੈਠੋ ਬੈਠੋ ਜੀ, ਬੈਠੋ। ਨਿੱਕੀ, ਜਾ ਚਾਰ ਕੱਪ ਚਾਹ ਬਣਾ, ਨਾਲ ਕੁਝ ਖਾਣ ਨੂੰ ਲੈ ਆਵੀਂ, ਚੱਲ।
ਚੰਗਾ।
ਮੈਂ ਆਉਣਾ, ਚੱਲ ਬਣਾ ਛੇਤੀ ਚਾਹ ਲੈਣ। ਹੋਰ ਕਿੱਦਾਂ, ਘਰ ਪਰਿਵਾਰ ਠੀਕ ਹੈ?
ਸਭ ਵਧੀਆ, ਵਧੀਆ, ਬਿਲਕੁਲ ਠੀਕ ਹੈ।
ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਇਆ ਹੁਣੇ। ਨਿੱਕੀ, ਮੇਰੀ ਗੱਲ ਸੁਣ, ਤੂੰ ਨਾ ਗਲਾਸ ਸੁੱਟ ਤੇ ਮੈਂ ਕਹਾਂਗਾ ਸਾਰਾ ਦੁੱਧ ਰੁੜ੍ਹ ਗਿਆ ਵਾ। ਅੱਜ ਇਹਨਾਂ ਨੂੰ ਚਾਹ ਨਹੀਂ ਪਿਆਉਣੀ, ਨਾ ਹੀ ਰੋਟੀ ਖਵਾਉਣੀ।
ਹਾਂ, ਇਹ ਠੀਕ ਆ।
ਦੁੱਧ ਸਾਰਾ ਰੋੜ੍ਹ ਤੇ ਤੈਨੂੰ ਅਕਲ ਨਹੀਂ ਆਉਣੀ, ਤੈਨੂੰ ਪਾਗਲ ਨੂੰ ਤੈਨੂੰ। ਮੈਂ ਹੁਣੇ ਲੈ ਕੇ ਆਇਆ ਡੇਅਰੀ ਤੋਂ, ਤੈਨੂੰ ਅਕਲ ਨਹੀਂ ਆਉਣੀ, ਪਾਗਲ ਨਾ ਹੋਏ ਤਾਂ। ਭਾਜੀ, ਤੁਸੀਂ ਬੈਠੋ, ਮੈਂ ਦੁੱਧ ਲੈ ਕੇ ਆਇਆ ਡੇਅਰੀ ਤੋਂ।
ਉਹ ਭਗਤੇ, ਚਾਹ ਰਹਿਣ ਦੇ, ਰੋਟੀ ਬਣਾਓ, ਰੋਟੀ ਨਾਲ ਸਾਰ ਲਵਾਂਗੇ।
ਰੋਟੀ ਖਾ ਲਵਾਂਗੇ।
ਠੀਕ ਆ ਭਾਜੀ। ਤੁਹਾਨੂੰ ਤੇ ਅੱਜ ਮੈਂ ਖਵਾਉਣਾ ਦੇਸੀ ਘਿਓ ਦੇ ਜਰਾ ਪਰੌਂਠੇ, ਰੋਜ਼ ਆ ਜਾਂਦੇ ਤੁਸੀਂ। ਕਹਿੰਦੇ ਚਾਹ ਰਹਿਣ ਦੇ ਤੇ ਰੋਟੀ ਲੈ ਆ, ਤੂੰ ਇਦਾਂ ਕਰ, ਕੋਈ ਚੀਜ਼ ਥੱਲੇ ਸੁੱਟ ਤੇ ਮੈਂ ਕਹਾਂਗਾ ਸਬਜ਼ੀ ਰੁੜ੍ਹ ਗਈ ਆ। ਦਾਲ ਮੱਖਣੀ ਸਾਰੀ ਰੋੜ੍ਹਤੀ ਆ, ਤੈਨੂੰ ਅਕਲ ਨਹੀਂ, ਤੇਰਾ ਸੱਤਿਆਨਾਸ਼ ਹੋ ਜੇ। ਮੈਂ ਹੁਣੇ ਤੈਨੂੰ ਡਾਂਗ ਨਾਲ ਕਰਦਾ ਸਿੱਧਾ ਜਰਾ ਕੁ। ਪਹਿਲਾਂ ਤੂੰ ਦੁੱਧ ਰੋੜ੍ਹਤਾ, ਹੁਣ ਤੂੰ ਦਾਲ ਮੱਖਣੀ ਰੋੜ੍ਹਤੀ। ਰੁਕ ਜਾ ਜਰਾ, ਮੈਂ ਡਾਂਗ ਲੈ ਕੇ ਆਇਆ। ਪਹਿਲਾਂ ਇਹਨੇ ਦੁੱਧ ਰੋੜ੍ਹ ਦਿੱਤਾ, ਹੁਣ ਇਹਨੇ ਦਾਲ ਮੱਖਣੀ ਰੋੜ੍ਹਤੀ। ਮੈਂ ਲਿਆਂਦੀ ਹੋਟਲ ਤੋਂ। ਮੈਨੂੰ ਕੋਈ ਸੋਟੀ ਲੱਭ ਲੈਣ ਦੇ ਜਰਾ, ਇੱਥੇ ਕਿੱਥੇ ਸੋਟੀ?
ਉਹ ਰਹਿਣ ਦੇ ਭਰਾਵਾ ਰੋਟੀ, ਕੁੜੀ ਨੂੰ ਨਾ ਕੁੱਟੀਂ, ਅਸੀਂ ਨਹੀਂ ਰੋਟੀ ਖਾਣੀ।
ਮਿਲ ਲਿਆ ਮੈਂ ਬਹੁਤ।
ਸਕੀਮ ਕਾਮਯਾਬ ਹੋ ਗਈ। ਉਹ ਗਏ ਗਏ, ਇਦਾਂ ਗਏ ਰੰਗ ਲਿਫਾਫੇ ਵਾਂਗੂ।
ਭਗਤਿਆ, ਤੇਰੀ ਸਕੀਮ ਤਾਂ ਚੱਲੀ ਨਹੀਂ, ਸਾਡੀ ਚੱਲ ਗਈ ਆ।
ਗਏ ਅਸੀਂ ਵੀ ਨਹੀਂ।
ਤੂੰ ਅਮਲੀਆ, ਇਹਨੂੰ ਕਿਸੇ ਚੰਗੇ ਭਲੇ ਹਸਪਤਾਲ ਕੁੜੀ ਨੂੰ ਦਾਖਲ ਕਰਾ। ਚੰਗਾ ਵੇ, ਮੈਂ ਚੱਲਦਾ।
ਹੋਰ ਫੇਰ ਅਮਲੀਆ, ਕੀ ਹਾਲ ਚਾਲ ਆ ਤੇਰਾ?
ਹਾਲ ਯਾਰ ਤੇਰੇ ਸਾਹਮਣੇ ਹੀ ਆ।
ਮੈਨੂੰ ਪਤਾ ਲੱਗਾ ਕੁੜੀ ਬਿਮਾਰ ਆ ਤੇਰੀ।
ਹਾਂ ਯਾਰ, ਕੁੜੀ ਬਿਮਾਰ ਆ।
ਯਾਰ, ਇਹਨੂੰ ਮਸਾਂ ਅਫੀਮ ਹੀ ਖਵਾ ਦੇ।
ਪੁੱਤ ਨਿੱਕੀ, ਮੇਰੀ ਧੀ, ਹੱਥ ਕਰ। ਆ ਲੈ ਪੁੱਤ।
ਪਾਪਾ?
ਆ ਲੈ ਪੁੱਤ ਨਿੱਕੀ, ਆ ਲੈ ਫੀਮ ਖਾ ਮਾਸਾ।
ਇਹਦੇ ਨਾਲ ਕੀ ਹੋਊਗਾ?
ਉਹ ਪੁੱਤ, ਤੂੰ ਹੁਣੇ ਠੀਕ ਹੋ ਜਾਣਾ।
ਪਾਪਾ, ਬੜੀ ਕੌੜੀ ਆ।
ਉਹ ਨਹੀਂ ਪੁੱਤ, ਕੋਈ ਨਹੀਂ, ਆਰਾਮ ਆ ਜਾਊਗਾ ਇਹਦੇ ਨਾਲ।
ਆ ਜਾਊਗਾ?
ਹਾਂ ਹਾਂ।
ਠੀਕ ਆ।
ਵੇ ਅੰਬਲੀਆ, ਕੁੜੀ ਠੀਕ ਨਹੀਂ ਹੋਈ ਅਜੇ? ਵੇ ਅੰਬਲੀਆ, ਭੋਰਾ ਕੁੜੀ ਨੂੰ ਫੀਮ ਹੀ ਖਵਾ ਦੇ, ਕਹਿੰਦੇ ਚੰਗੀ ਹੁੰਦੀ ਆ, ਆਰਾਮ ਆ ਜਾਊਗਾ ਛੇਤੀ।
ਪੁੱਤ ਨਿੱਕੀ।
ਹਾਂ ਪਾਪਾ।
ਆ ਮੇਰੀ ਧੀ, ਹੱਥ ਕਰ, ਆ ਦਵਾਈ ਖਾ ਮੇਰੀ ਧੀ, ਚੱਲ ਛੇਤੀ ਛੇਤੀ ਰਾਜੀ ਹੋ ਮੇਰੇ ਤੋਂ।
ਇਹ ਸਰਪੰਚ ਆ ਸਾਡੇ ਪਿੰਡ ਦੇ।
ਇਹ ਵੀ ਪਤਾ ਲੈਣਾ ਹੈ।
ਹਾਂ।
ਕਿੱਦਾਂ ਗੁੱਡੀਆ ਠੀਕ ਹੋਈ ਨਹੀਂ ਅਜੇ ਅਮਲੀਆ? ਓਏ ਅਮਲੀਆ, ਥੋੜੀ ਜਿਹੀ ਫੀਮ ਖੜਾ, ਦੇਖੀ ਕਿ ਕਿੱਦਾਂ ਨਹੀਂ ਠੀਕ ਹੁੰਦੀ।
ਭਾਜੀ, ਅੱਗੇ ਖਵਾਈ ਸੀ ਮੈਂ।
ਉਹ ਮੇਰੇ ਹੁੰਦਿਆਂ ਥੋੜੀ ਜਿਹੀ ਹੋਰ ਫੀਮ ਖਲਾ, ਕਿੱਦਾਂ ਨਹੀਂ ਠੀਕ ਹੁੰਦੀ ਆ?
ਪੁੱਤ ਨਿੱਕੀ।
ਹਾਂ ਪਾਪਾ।
ਪੁੱਤ ਨਿੱਕੇ, ਹੱਥ ਕਰ। ਆ ਲੈ ਪੁੱਤ, ਫੀਮ ਖਾ ਮਾਸਾ, ਤੂੰ ਠੀਕ ਹੋਵੇਂ ਛੇਤੀ। ਪੁੱਤ, ਦਵਾਈ ਆ, ਖਾ ਲਾ ਮੇਰੀ ਧੀ, ਖਾ ਲਾ।
ਚੰਗਾ।
ਓਏ ਕੁੜੀ ਨੂੰ ਕੀ ਹੋ ਗਿਆ? ਉਹ ਕੁੜੀ ਗੁੰਮ ਹੋ ਗਈ।
ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ ਮੇਰੀ ਧੀ ਨੂੰ, ਕੁਝ ਨਹੀਂ ਹੋਇਆ।
ਲੈ ਅਮਲੇ, ਕੁੜੀ ਤਾਂ ਮਰ ਗਈ ਆ।
ਪਰ ਨਸਿਓ ਭੁੱਖੀ ਤੇ ਨਹੀਂ ਮਰਨ ਦਿੱਤੀ।